ਚਲੋ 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 ਚਲੋ, ਵੈਰੀ ਗੁੱਡ। ਬਾਹਰ ਬੰਨ ਲੈਣੇ ਵੀਰੇ, ਉਹ ਤਾਂ ਕੋਈ ਗੱਲ ਨਹੀਂ।
ਕੱਲ ਤਾਂ ਲਾਉਣੀ ਸੀ।
ਸਹੀ ਹੈ ਵੀਰੇ।
ਉਹ ਮੈਂ ਗਾਜਰ ਸੇ ਉਹ ਦੋਨੇ ਪਾਸੇ ਬੰਨ੍ਹਦੇ ਨੂੰ।
ਨੇ ਬੰਨਤੀ ਕਰਾਂ ਦੋਨੇ ਪਾਸੇ, ਚੱਲ ਵੇਖ ਲਾਂਗੇ ਜੇ ਤੰਗ ਕਰਨ ਲੱਗੀ ਤਾਂ।
ਦੋਨੇ ਪਾਸੇ ਬੰਦ। ਮੈਂ ਹੁਣੀ ਪਾ ਲਓ ਯਾਰ।
ਪਾਤੀ ਦੋਨੇ ਪਾਸੇ ਬੰਨਤੀ ਕਰਾਂ।
ਦੋਨੇ ਪਾਸੇ ਬੰਨਤੀ।
ਖੜ ਜਾ, ਗਲਤ ਵੱਜ ਗਈ।
ਹਾਂਜੀ, ਤੁਸੀਂ ਬੰਨ ਦਿਓ।
ਥੋੜੀ ਤਾਂ ਚੱਕ ਕੇ ਬੰਨ ਦਿਓ,
ਛਾਹ ਨਾ ਚੱਕੇ, ਬਸ ਥੱਲੇ ਬੰਨ। ਹਾਂ, ਇੱਥੇ ਸਾਈਡਾਂ ਤੇ ਬੰਨ, ਸਾਈਡਾਂ ਤੇ। ਇਹ ਆਪਣਾ ਘੋੜੀਆਂ ਵਾਸਤੇ ਸਪੈਸ਼ਲ ਬਣਾਇਆ ਸੀ।
ਪੈਰ ਨਾ ਪੈ।
ਠੀਕ ਹੈ ਜੀ।
ਉੱਚਾ ਸੀ ਪਹਿਲਾਂ, ਹੁਣੇ ਵੜਤਾ। ਮੇਰੇ ਘਰ ਨਹੀਂ ਗੱਡੀ ਵੜਦੀ ਸੀਗੀ।
ਐਂ ਕਰ ਜੋ ਤਾਂ
ਹਾਂਜੀ, ਮੋਟਾ ਹੀ।
ਹੁਣ ਮਈਆਂ ਵੀ ਚੜ੍ਹਦੀਆਂ ਤੇ ਘੋੜੀ ਵੀ ਚੜ੍ਹਦੀ ਹੈ। ਰੇਲ ਆਟਾ ਵੀ ਜਾਂਦੀ ਰਹਿੰਦੀ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਸਾਰੇ ਠੀਕ ਹੋਵੋਗੇ। ਅੱਜ ਆਪਾਂ ਨਵਾਂ ਮੈਂਬਰ ਘਰ ਲੈ ਕੇ ਆਂਦਾ, ਬਰਕਤ ਬਸ਼ੇਰੀ ਲਈ ਆਪਾਂ, ਅਤੇ ਬਾਈ ਉਹਨਾਂ ਨਾਲ ਮਿਲ ਕੇ ਬਹੁਤ ਚੰਗਾ ਲੱਗਿਆ। ਅੱਜ ਉਹਨਾਂ ਨੂੰ ਮਿਲ ਕੇ ਪਤਾ ਲੱਗਿਆ ਕਿ ਵੀ ਪੈਸਿਆਂ ਤੋਂ ਉੱਤੇ ਵੀ ਕੋਈ ਦੁਨੀਆ ਹੈਗੀ ਆ, ਮੋਹ ਪ੍ਰੇਮ ਵੀ ਕੋਈ ਚੀਜ਼ ਆ, ਹੈ ਨਾ। ਅਤੇ ਬਾਈ ਉਹਨਾਂ ਨੂੰ ਮਿਲ ਕੇ ਬਹੁਤ ਵਧੀਆ ਲੱਗਿਆ ਯਾਰ। ਅਤੇ ਆ ਜਾ ਤੁਹਾਨੂੰ ਦਿਖਾਉਂਦੇ ਹੁਣ ਅੱਗੇ ਅੱਗੇ ਆਪਾਂ। ਅਤੇ ਆਪਾਂ ਲੈ ਕੇ ਅੱਗੇ ਅੱਜ ਘਰੇ ਬਰਕਤ ਨੂੰ ਲੈ ਕੇ ਆਏ ਹਾਂ ਅਤੇ ਸਾਰੀ ਤੁਹਾਨੂੰ ਵੀਡੀਓ ਦਿਖਾਉਂਦੇ ਹਾਂ। ਅਤੇ ਅੱਗੇ ਅੱਗੇ ਤੁਸੀਂ ਜੁੜੇ ਰਹੋ ਵੀਡੀਓ ਨਾਲ। ਅਤੇ ਆਪਾਂ ਬਾਹਲਾ ਜ਼ਿਆਦਾ ਵਲੋਗ ਨਹੀਂ ਬਣਾਇਆ, ਘਰ ਉਤਰਦਿਆਂ ਦਾ ਬਣਾਇਆ ਬਸ। ਅਤੇ ਬਰਕਤ ਚੜ੍ਹ ਵੀ ਵਿਚਾਰੀ ਸੌਖੀ ਗਈ ਅਤੇ ਕੋਈ ਉਹਨੇ ਲਾਉਣ ਵੇਲੇ ਵੀ ਕੋਈ ਤੰਗ ਨਹੀਂ ਕੀਤਾ ਜਮਾਂ ਵੀ, ਅਤੇ ਵਧੀਆ ਆ ਕੇ ਆਪਣੇ ਜੀਅ ਲੱਗਿਆ ਇਹਦਾ। ਉੱਥੇ ਵੀ ਬਾਈ ਹੁਣੀ ਬਹੁਤ ਜ਼ਿਆਦਾ ਇਹਨੂੰ ਪਿਆਰ ਕਰਦੇ ਸੀਗੇ ਅਤੇ ਮੋਹ ਪ੍ਰੇਮ ਬਹੁਤ ਸੀਗਾ ਇਹਦੇ ਨਾਲ, ਬਾਈ ਭਾਵੁਕ ਵੀ ਹੋ ਗਏ ਸੀਗੇ। ਅਤੇ ਇੱਦਾਂ ਜਾਨਵਰ ਘਰੋਂ ਤੋਰਨਾ, ਮਤਲਬ ਵੇਚ ਦੇਣਾ, ਅਤੇ ਛੋਟੀ ਗੱਲ ਨਹੀਂ ਹੁੰਦੀ। ਅਤੇ ਬਾਈ ਹੋਣੀ ਕੋਈ ਗੱਲ ਨਹੀਂ, ਗੇੜਾ ਮਾਰਦੇ ਰਹਿਣਗੇ ਅਤੇ ਆਪਦੀ ਵਛੇਰੀ ਦੇਖਦੇ ਰਹਿਣਗੇ। ਅਤੇ ਬਹੁਤ ਠੰਡੀ ਸੀਲ ਵਛੇਰੀ ਹੈਗੀ। ਇੱਕ ਵਾਰ ਘਰੇ ਆ ਕੇ ਥੋੜ੍ਹਾ ਜਿਹਾ ਡਰਦੀ ਜ਼ਰੂਰ ਸੀਗੀ ਅਤੇ ਬਾਅਦ ਵਿੱਚ ਵਿਚਾਰੀ ਪਰ ਕੁਛ ਨਹੀਂ ਬੋਲੀ ਅਤੇ ਵਧੀਆ ਜੀਅ ਲੱਗਿਆ ਇਹਦਾ।
ਰੜ
ਲੱਭੀ ਬੋਟੀ ਆਏ ਆਵੇ ਵਿੱਚ।
ਰੜ।
ਵੀ ਨੇੜੇ ਆ ਜਾ,
ਹੁਣ ਇੱਕ ਕੁਛ ਕਰ ਲੈਂਦੇ ਜਾਂ ਘੋੜੀ ਖੋਲ ਲੈਂਦੇ।
ਖੋਲੋ ਖੋਲੋ,
ਬਰਕਤ ਲੈ ਚੀਜ਼ੀ ਖਾ ਲਾ।
ਖਵਾ ਦੇ ਮਾੜਾ ਜਿਹਾ।
ਇੱਕ ਮਿੰਟ, ਬੰਨ ਲਾ ਉੱਥੇ ਕਿੱਲੇ ਤੇ ਸੰਘਾਲ।
ਇੱਥੇ ਆ, ਮੈਨੂੰ ਆਹ ਨਹੀਂ ਕਰਨੀ ਲੱਭੀ, ਬੰਦ ਕਰ ਲਿਆ ਮਾੜਾ ਬਾਹਰ ਚੋਂ ਪੁੱਤ ਬਾਈ।
ਅਤੇ ਉਹ ਤੋਂ ਬਾਅਦ ਆਪਾਂ ਬਸ ਆਹ ਜਿਹੜਾ ਕਿ ਸ਼ਗਨ ਹੁੰਦਾ ਬਸ, ਮਤਲਬ ਕਿ ਚਾਂਦੀ ਸੰਘਾਈ ਅਤੇ ਦਾਣੇ ਖਵਾਏ, ਨਾਲੇ ਇੱਕ ਵੀਡੀਓ ਬਣਾਈ।
ਆਇਆ ਮਾਤਾ।
ਮੰਮੀ ਕਹਿੰਦੀ ਮੈਂ ਤਾਂ ਬਣਾਉਣੀ ਬਣਾਉਣੀ ਹੈਗੀ। ਅਤੇ ਬਹੁਤ ਵਿਚਾਰੀ ਠੰਡੀ ਸੀਲ ਆ ਬਰਕਤ, ਰੱਬ ਲੰਮੀਆਂ ਉਮਰਾਂ ਕਰੇ। ਅਤੇ ਬਹੁਤ ਵਧੀਆ ਘੋੜੀ ਬਣਨਾ ਇਹਨੇ ਅੱਗੇ। ਅਤੇ ਹੁਣ ਇਹਦੇ ਨਾਲ ਆਪਾਂ ਵੀਡੀਓ ਪਾਇਆ ਕਰਾਂਗੇ ਬਰਕਤ ਨਾਲ। ਸਾਰੇ ਦੱਸਿਓ ਤੁਸੀਂ ਕਮੈਂਟ ਕਰਕੇ ਵੀ ਕਿਵੇਂ ਲੱਗੀ ਬੱਚੀ, ਅਤੇ ਵਿਚਾਰੀ ਵਧੀਆ ਕਰਮਾਂ ਵਾਲੀ ਹੋਵੇ। ਅਤੇ ਅੱਗੇ ਅੱਗੇ ਦੇਖੋ ਤੁਸੀਂ ਵੀ ਬਰਕਤ। ਹਾਂਜੀ, ਉਸ ਤੋਂ ਬਾਅਦ ਮੰਮਾ ਕਹਿੰਦੇ ਵੀ ਮੈਨੂੰ ਵੀ ਫੜਾਓ ਬਰਕਤ, ਅਤੇ ਮੈਂ ਵੀ ਫੜਨੀ ਹੈਗੀ। ਅਤੇ ਆਪਾਂ ਛੋਟੇ ਜਿਹਾ ਵਲੋਗ ਬਣਾਇਆ ਸੀਗਾ। ਕੇਰਾਂ ਇੱਕ ਵਾਰ ਜ਼ਰੂਰ ਹੱਚ ਵੀ ਕਰਦੀ ਸੀਗੀ, ਹੁਣ ਬਿਲਕੁਲ ਆਪਣੇ ਧਿੱਜ ਗਈ ਜਿਵੇਂ ਜਿਵੇਂ ਟਾਈਮ ਹੋਇਆ, ਅਤੇ ਹੁਣ ਵਧੀਆ ਕੋਈ ਹੱਚ ਵੀ ਨਹੀਂ ਕਰਦੀ, ਠੰਡੀ ਸੀਲ ਬਣ ਗਈ ਵਿਚਾਰੀ। ਮੋਹ ਬਹੁਤ ਕਰਦੀ ਹੈਗੀ। ਅੱਗੇ ਅੱਗੇ ਦੇਖੋ, ਆਪਾਂ ਇੱਕ ਵਾਰ ਤਾਂ ਬੰਨ੍ਹਤੀ ਸੀ ਕੇਰਾਂ, ਮਤਲਬ ਕਿ ਅੰਦਰ, ਅਤੇ ਬਾਅਦ 'ਚ ਆਪਾਂ ਖੋਲ੍ਹਤੀ, ਮਤਲਬ ਕਿ ਵੀ ਡਰ ਸੀਗਾ ਵੀ ਇਹ ਲੇਟਾਂ ਨਾ ਲਾ ਜੇ, ਅਤੇ ਪਹਿਲੀ ਵਾਰ ਕੀ ਪਤਾ ਹੁੰਦਾ ਨਾ ਜਾਨਵਰ ਦਾ, ਕੋਈ ਪੈਰ ਵਗੈਰਾ ਨਾ ਪਾ ਲੇ। ਉਹ ਤੋਂ ਬਾਅਦ ਆਪਾਂ ਇਹ ਛੱਡਤੀ ਸੀ ਖੁੱਲ੍ਹੀ, ਅਤੇ ਹੁਣ ਇਹ ਤਸਕਰ ਦੇ ਨਾਲ ਹੀ ਇੱਕ ਕਮਰੇ 'ਚ ਦੋਨੇ ਫਿੱਟ ਕਰਤੇ।
ਤੇ ਮੁੜ ਕੇ ਬਸ਼ੇਰਾ ਛੱਡ ਕੇ ਅੰਦਰ ਛੱਡ ਦਾਂਗੇ।
ਕੇਰਾਂ ਕੇਰਾਂ ਤਾਂ ਜ਼ਰੂਰ ਡਰਦੀ ਸੀਗੀ। ਆਹ ਦੇਖੋ ਤੁਸੀਂ, ਤੁਹਾਡੇ ਸਾਹਮਣੇ ਆ।
ਬਸ਼ੇਰਾ ਬਸ਼ੇਰਾ ਨੇ ਜਾਣਾ, ਫਿਰ ਇਹ ਬਾਹਰ ਭੱਜ ਜਾਊਗੀ।
ਫੜ ਲਾਂਗੇ,
ਚੱਲ ਬਰਕਤ ਅੰਦਰ ਓਏ, ਚੱਲ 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 ਚੱਲ। ਕਿਉਂ, ਮੈਨੂੰ ਪਹਿਲਾਂ ਪਤਾ ਸੀਗਾ, ਤੇਰੀ ਨਿਗਾਹ ਹੀ ਨਹੀਂ ਇਹਦੇ ਚ,
ਕੋਈ ਨਾ ਆ ਜਾ। ਨਿਗਾਹ ਹੁਣ 40 ਵਾਲੀ ਬੱਚੀ ਵਾਲੀ ਨੇ,
ਪੈਰਾਂ ਦੀ ਨਿਗਾਹ ਤੇਰੀ। ਬੰਨ ਦੇ ਕੇ ਰੱਖਣੀ ਨਹੀਂ ਡਰਦੀ।
ਡਰ ਨਾ ਜਾਵੇ ਮੈਂ ਬੰਨੀ
ਪੱਠੇ ਵੀ ਲਿਆਉਣੇ ਹਜੇ ਮੈਂ ਅੱਜ।
ਹੈ।
ਹੈ ਨੀ ਤੂੰ ਡਰਾਈਵਰ ਕੱਚਾ ਹਲੇ ਜੋ ਤੇ।
ਲੈ।
ਡੂਢ ਘੰਟੇ ਬਾਅਦ ਖੁੱਲ ਸੌਖੀ ਹੋ ਖੁੱਲਣੀ।
ਕੋਲੇ ਲੈ ਲਈ ਮੇਰੇ ਵੀਰ।
ਹਾਂਜੀ, ਆਪਾਂ ਤਸਕਰ ਤੇ ਬਰਕਤ ਨੂੰ ਇੱਕ ਕਮਰੇ ਛੱਡਤਾ। ਇੱਕ ਦੂਜੇ 'ਤੇ ਡਰੀ ਜਾਂਦੇ ਸੀਗੇ, ਉਹ ਉਹਦੇ ਨਾਲ ਨੇੜੇ ਹੋਵੇ, ਉਹਦੇ ਨਾਲ ਹੋਵੇ, ਸਾਨੂੰ ਇਹ ਲੜਨ ਨਾ। ਪਰ ਵਿਚਾਰੇ ਦੋਵੇਂ ਹੀ ਸੀਲ ਸੀਗੇ ਅਤੇ ਘਰੇ ਪਲੇ ਹੋਏ ਹੈ ਨਾ ਦੋਵੇਂ। ਬਾਈ ਹੁਣੀ ਬਹੁਤ ਪਿਆਰ ਕਰਦੇ ਸੀਗੇ, ਤਾਂ ਵੀ ਨਹੀਂ ਉਹ ਵਿਚਾਰੀ ਬਰਕਤ ਕੁਛ ਕਹਿੰਦੀ ਅਤੇ ਤਸਕਰ ਵੀ ਕੁਛ ਨਹੀਂ ਕਹਿੰਦਾ ਸੀਗਾ। ਇੱਕ ਦੂਜੇ 'ਤੇ ਡਰੀ ਗਏ ਇਹ ਵਿਚਾਰੇ।
ਬਰਕਤ, ਰੁਕ ਜਾ ਪੁੱਤ।
ਅਤੇ ਉਹ ਤੋਂ ਬਾਅਦ ਤਾਂ ਵਧੀਆ ਹੁਣ ਖੜ੍ਹ ਗਏ ਆ, ਵਧੀਆ ਖੇਡਦੇ ਆ ਹੁਣ ਤਾਂ, ਇਕੱਠੇ ਭੱਜੇ ਫਿਰਦੇ ਆ ਕਮਰੇ 'ਚ।
ਬਰਕਤ ਬਸ ਬਸ।
ਪੱਠੇ ਛੱਡ ਦਿੰਨੇ ਮਾੜੇ।
ਇੱਕ ਵਾਰ ਜ਼ਰੂਰ ਕੀਤਾ ਸੀ ਥੋੜ੍ਹਾ ਥੋੜ੍ਹਾ ਬਸ ਹੁਣ, ਅਤੇ ਐਂ ਗੇੜੇ ਜਿਹੇ ਪਏ ਫਿਰਦੇ ਸੀ।
ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ, ਖੇਡ ਲੈਂਦੇ।
ਨਾ ਬਰਕਤ, ਬਸ ਬਸ ਬਸ, ਖੜ ਜਾ ਖੜ ਜਾ। ਵੈਰੀ ਗੁੱਡ ਤਸਕਰ, ਤੂੰ ਵੀ ਨਹੀਂ ਕੋ ਬੋਲਣਾ। ਹਾਂਜੀ, ਆਪਾਂ ਬਰਕਤ ਘਰੇ ਲੈ ਆਂਦੀ ਤੇ ਬਹੁਤ ਹੀ ਵਿਚਾਰੀ ਇਹ ਵੀ ਸੀਲ ਹੈਗੀ, ਸਿਆਣੀ ਬਹੁਤ ਹੈਗੀ, ਆਪਣੇ ਘਰ ਦੇ ਬੱਚਿਆਂ ਵਰਗੀ ਆ। ਤੇ ਤਸਕਰ ਵੀ ਆਪਣਾ ਵਿਚਾਰਾ ਸੀਲ ਹੀ ਸੀਗਾ ਤੇ ਲੜੇ ਵੀ ਨਹੀਂ, ਇਕੱਠੇ ਛੱਡਤੇ। ਹੁਣ ਇਹ ਪੱਠੇ ਪੁੱਠੇ ਵਧੀਆ ਖਾਂਦੇ ਆ। ਤੇ ਮਿਲਦੇ ਆ ਅਗਲੇ ਵਲੌਗ 'ਚ। ਦੱਸਿਓ ਤੁਹਾਨੂੰ ਵਛੇਰੀ ਆਪਣੀ ਕਿਵੇਂ ਲੱਗੀ। ਇਹਦਾ ਨਾਮ ਆ ਬਰਕਤ।